ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Aman Alisher ਪੇਜ ਤੇ। ਅੱਜ ਆਪਾਂ ਪਿੰਡ ਨੀਲੋਵਾਲ, ਜ਼ਿਲ੍ਹਾ ਸੰਗਰੂਰ ਵਿਖੇ ਆਏ ਹੋਏ ਹਾਂ।
ਬਾਬਾ ਸਦਾ।
ਅੱਜ ਆਪਾਂ ਇੱਥੇ ਬਾਬਾ ਸਦਾ ਸੁੱਖ ਜੀ ਦੇ ਸਮਾਧ ਉੱਪਰ ਆਏ ਹੋਏ ਹਾਂ। ਦੇਖੋ, ਤੁਹਾਨੂੰ ਦਰਸ਼ਨ ਕਰਵਾਉਣੇ ਆ, ਜਿੱਥੇ ਜੋ ਵੀ ਸੁੱਖ ਸੁੱਖੀ ਜਾਂਦੀ ਹੈ, ਹਰੇਕ ਮਨਜ਼ੂਰ ਹੁੰਦੀ ਹੈ, ਬਲਕਿ ਪੂਰੀ ਹੁੰਦੀ ਹੈ। ਕਹਿਣਾ ਇੱਥੋਂ ਦੇ ਜੋ ਆਏ ਨੇ ਪਹਿਲਾਂ ਇੱਥੇ ਬਾਬੇ ਸਮਾਧ ਤੇ। ਦੇਖੋ, ਬਾਬਾ ਸਦਾ ਸੁੱਖ ਜੀ ਦੀ ਸਮਾਧ ਹੈ ਇਹ। ਦੱਸਿਆ ਜਾ ਰਿਹਾ ਕਿ ਇਹ ਬਾਬਾ ਜੀ ਸਤੀ ਹੋਏ ਸੀਗੇ ਤੇ ਨਾਲ ਹੀ ਇਹਨਾਂ ਦੇ ਦਿਲਚਸਪ ਗੱਲ ਹੋਰ ਹੈ, ਉਰੇ ਬਾਬਾ ਜੀ ਦੇ ਨਾਲ ਹੀ ਆਹ ਦੇਖੋ ਕੁੱਤੇ ਦੀ ਸਮਾਧ ਬਣੀ ਹੋਈ ਹੈ
ਇਹ ਵੀ ਨਾਲ ਸਤੀ ਹੋ ਗਈ।
ਤੇ ਇਹ ਵੀ ਨਾਲੇ ਸਤੀ ਹੋ ਗਏ ਸੀਗੇ। ਇੱਥੇ ਵੀ ਜੋ ਵੀ ਸੁੱਖ ਸੁੱਖੀ ਜਾਂਦੀ ਹੈ ਤਾਂ ਉਹ ਬਿਲਕੁਲ ਪੂਰੀ ਹੁੰਦੀ ਹੈ, ਮੰਨਣਾ ਇੱਥੋਂ ਦੇ ਲੋਕਾਂ ਦਾ। ਤੇ ਦੇਖੋ, ਉਧਰ ਬਾਬਾ ਜੀ ਸੁੱਖ ਜੀ ਦੀ ਸਮਾਧ ਹੈ ਤੇ ਇੱਧਰ ਕੁੱਤੇ ਦੀ ਸਮਾਧ ਆ। ਤੁਹਾਡੇ ਸਾਹਮਣੇ ਕੁੱਤੇ ਦੀ ਸਮਾਧ ਹੈ ਇਹ, ਜੋ ਬਹੁਤ ਜ਼ਿਆਦਾ ਪੂਜਿਆ ਜਾਂਦਾ ਹੈ ਇੱਥੇ। ਜੋ ਵੀ ਸੁੱਖ ਸੁੱਖਦੇ ਆਪਾਂ, ਹਰੇਕ ਪੂਰੀ ਹੁੰਦੀ ਹੈ। ਤੇ ਆਜੋ ਤੁਹਾਨੂੰ ਗੱਲਬਾਤ ਕਰਵਾਉਣੇ ਆ ਨਾਲ ਉਰੇ ਬਾਈ ਜੀ ਨੇ, ਆਪਾਂ ਉਹਨਾਂ ਤੋਂ ਪੁੱਛਦੇ ਆ ਵੀ ਕੀ ਗੱਲਬਾਤ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਮੇਲ ਸਿੰਘ।
ਗੁਰਮੇਲ ਸਿੰਘ ਜੀ। ਤੇ ਅੱਜ ਆਪਾਂ ਤੁਹਾਨੂੰ ਪਤਾ ਹੀ ਹੈ ਜੀ, ਨੀਲੋਵਾਲ ਚ ਖੜੇ ਆ।
ਠੀਕ ਹੈ ਜੀ, ਠੀਕ ਹੈ।
ਤੁਹਾਡੀ ਧਰਤੀ ਹੈ ਇਹ, ਅਸੀਂ ਪਹਿਲੀ ਵਾਰੀ ਆਏ ਆ।
ਠੀਕ ਹੈ। ਮਾਲਕ ਦੀ ਧਰਤੀ ਹੈ ਮਾਲਕ ਦੀ।
ਹਾਂਜੀ ਹਾਂਜੀ। ਤੇ ਜੋ ਸਮਾਧਾਂ ਬਣੀਆਂ ਹੋਈਆਂ ਨੇ ਵੀ ਇਹ ਕੀ ਗੱਲਬਾਤ ਹੈ ਜੀ?
ਇਹ ਤਾਂ ਬਾਬੇ ਮਤਲਬ ਤਿੰਨ ਪੀੜ੍ਹੀਆਂ ਮਚਾਰ ਵਾਂਗੂ ਸਤੀ ਜਿਉਂਦੇ ਹੋਏ ਹੋਏ ਤੇ ਜੀ।
ਅੱਛਾ ਜੀ, ਕੀ ਨਾਮ ਸੀ ਇਹ ਬਾਬਾ ਜੀ ਦਾ ਜੋ?
ਸਦਾ ਸੁੱਖ।
ਸਦਾ ਸੁੱਖ ਜੀ।
ਹਾਂਜੀ।
ਅੱਛਾ ਜੀ, ਇਹ ਜਿਹੜੀ ਨਾਲ ਸਮਾਧ ਬਣੀ ਹੋਈ ਹੈ ਕੁੱਤੇ ਦੀ?
ਇਹ ਸਮਾਧ ਜੀ ਨਾਲ ਮਤਲਬ ਕੁੱਤਾ ਵੀ ਸ਼ਹੀਦ ਹੋ ਗਿਆ ਨਾਲ ਹੀ ਬਾਬੇ ਦੇ।
ਅੱਛਾ ਜੀ।
ਹਾਂਜੀ।
ਤੇ ਉਹ ਬਾਬਾ ਜੀ ਦੇ ਪਹਿਲਾਂ ਨਾਲ ਹੀ ਰਹਿੰਦੇ ਹੁੰਦੇ ਸੀ?
ਨਾਲ ਤੇ ਕੁੱਤੇ ਨਾਲ ਜੀ, ਕਾਲਾ ਕੁੱਤਾ।
ਅੱਛਾ ਅੱਛਾ। ਕਿਵੇਂ ਸੁੱਖ ਹਰੇਕ ਮਨਜ਼ੂਰ ਹੁੰਦੀ ਹੈ ਜੀ ਉਰੇ?
ਹਰੇਕ ਮਨਜ਼ੂਰ ਹੁੰਦੀ ਹੈ, ਹਰੇਕ ਮਨਜ਼ੂਰ।
ਅੱਛਾ
ਨੀਚੇ ਨਾਲ ਸੁੱਖ ਹੁੰਦੀ ਹੈ।
ਅੱਛਾ ਅੱਛਾ, ਵੀ ਸ਼ਰਧਾ ਹੋਣੀ ਚਾਹੀਦੀ ਹੈ ਬੰਦੇ 'ਚ, ਸ਼ਰਧਾ ਨਾਲ ਪੂਰੀ ਹੁੰਦੀ ਹੈ।
ਸਰਦਾ ਹਾਂ।
ਤੇ ਹੋਰ ਬਾਬਾ ਜੀ ਬਾਰੇ ਦੱਸੋ ਜੀ ਵੀ ਕਿੰਨੇ ਸਾਲ ਕੀ ਗੱਲਬਾਤ ਹੋ ਗਈ ਜੀ? ਤੁਹਾਡੀ ਸੁਰਤ ਤੋਂ ਪਹਿਲਾਂ ਹੀ ਹੈ ਇੱਕ?
ਨਾ ਜੀ, ਮੈਂ ਕਹਿੰਦਾ ਤਿੰਨ ਪੀੜ੍ਹੀਆਂ ਹੋ ਗਏ ਤਾਂ।
ਅੱਛਾ ਜੀ ਅੱਛਾ, ਤੁਹਾਡੇ ਦਾਦਾ ਪੜਦਾਦਾ ਜੀ ਦੱਸਦੇ ਹੋਣ।
ਸਾਡੇ ਬਾਬੇ ਪੜਦਾਦੇ ਦੀ ਗੱਲ ਕਰਦੇ ਹਾਂ, ਉਦੋਂ ਦੇ ਨਾਲ ਠੀਕ ਗੱਲ ਹੈ ਪੜਦਾਦਿਆਂ ਦੀ।
ਅੱਛਾ ਜੀ ਅੱਛਾ।
ਪੜਦਾਦਿਆਂ ਵੇਲੇ ਦਾ ਕੰਮ ਹੈ ਇਹ।
ਅੱਛਾ ਜੀ। ਇੱਕ ਐਂ ਦੱਸੋ ਜੀ ਵੀ ਉਰੇ ਆਪਣਾ ਵੀ ਕੋਈ ਮੇਲਾ ਵਗੈਰਾ ਵੀ ਭਰਦਾ ਇਹਨਾਂ ਦਾ?
ਹੁੰਦਾ ਜੀ, ਹੁੰਦਾ ਹੁੰਦਾ ਸਾਲ ਦੇ ਵਿੱਚ ਦੋ ਹੁੰਦੇ ਨੇ ਜੀ।
ਅੱਛਾ ਜੀ।
ਮਹੀਨੇ ਛੇ ਮਹੀਨਿਆਂ ਬਾਅਦ ਬਹੁਤ ਜ਼ਿਆਦਾ ਪ੍ਰੋਗਰਾਮ ਹੁੰਦਾ ਹੈ, ਬਹੁਤ ਦੁਨੀਆ ਆਉਂਦੀ ਹੈ ਉਰੇ।
ਅੱਛਾ, ਵੀ ਛੇ ਮਹੀਨਿਆਂ ਬਾਅਦ ਉਰੇ ਆਪਣਾ ਭੰਡਾਰੇ ਹੁੰਦੇ ਨੇ ਜੀ?
ਭੰਡਾਰੇ ਹੁੰਦੇ ਨੇ ਜੀ।
ਸਾਲ ਦੇ ਵਿੱਚ ਦੋ ਵਾਰੀ?
ਦੋ ਵਾਰੀ।
ਅੱਛਾ, ਜਦੋਂ ਕਿਵੇਂ ਕੋਈ ਸੁੱਖਾ ਸੁੱਖ ਕੇ ਵਗ ਜਾਂਦਾ ਹੈ?
ਹਾਂ ਹਾਂ, ਸੁੱਖੋ ਪੂਰ ਉਤਰਦੀ ਹੈ, ਉਹ ਮਤਲਬ ਬੰਦਾ ਹੋਵੇ ਜਿਤਨਾ ਸਹੀ ਹੋਏ।
ਅੱਛਾ ਜੀ।
ਪੂਰ ਉਤਰਦਾ ਬਸ।
ਕੋਈ ਵੀ ਸੁੱਖ ਸੁੱਖ ਲਓ ਜੀ ਹੈ।
ਕੋਈ ਸੁੱਖ ਸੁੱਖ ਲਓ ਜੀ।
ਠੀਕ ਹੈ ਜੀ।
ਨੀਚੇ ਨਾਲ ਬੰਦਾ ਜਾਓ ਤੇ ਨੀਚੇ ਨਾਲ ਆਓ।
ਚਲੋ ਉਹੀ ਗੱਲ ਹੋ ਗਈ, ਸ਼ਰਧਾ ਹੋਣੀ ਚਾਹੀਦੀ ਹੈ ਜੀ।
ਸਰਦਾ ਬੰਦੇ ਦੀ।
ਅੱਛਾ ਜੀ।
ਦੇਖੋ ਦੋਸਤੋ, ਆਹ ਰੇ ਬਣਿਆ ਹੋਇਆ ਉੱਪਰ ਬੋਹੜ ਦਾ ਦਰਖਤ ਹੈ। ਆਹ ਸਮਾਧ ਹੈ, ਇੱਕ ਵਾਰੀ ਤੁਹਾਨੂੰ ਆਪਾਂ ਹੋਰ ਦਿਖਾ ਦਈਏ ਬਾਬਾ ਜੀ ਦੀ ਸਮਾਧ, ਜਿੱਥੇ ਹਰ ਇੱਕ ਸੁੱਖ ਪੂਰੀ ਹੁੰਦੀ ਹੈ। ਦੇਖੋ, ਆ ਬਣੀ ਹੋਈ ਹੈ। ਦੇਖੋ, ਆ ਇਧਰਲੀ ਸਾਈਡ ਕੁੱਤੇ ਦੀ ਸਮਾਧ ਬਣੀ ਹੋਈ ਹੈ। ਇਹ ਵੀ ਦੇਖੋ ਤੁਸੀਂ, ਜਿੱਥੇ ਹਰ ਇੱਕ ਸੁੱਖ ਪੂਰੀ ਹੁੰਦੀ ਹੈ। ਆਲਾ ਦੁਆਲਾ ਦੇਖੋ, ਪੂਰਾ ਜੰਗਲ ਵਾਂਗੂ ਭਰਿਆ ਹੋਇਆ। ਸ਼ਰਧਾ ਪੂਰੀ ਹੈ ਲੋਕਾਂ ਦੀ ਇੱਥੇ, ਬਾਬਾ ਜੀ ਕਹਿੰਦੇ ਜੋ ਸਾਨੂੰ ਮਿਲੇ ਨੇ। ਤੇ ਸਾਲ ਵਿੱਚ ਦੋ ਵਾਰੀ ਭੰਡਾਰਾ ਹੁੰਦਾ ਇੱਥੇ। ਜੇ ਕਿਸੇ ਨੇ ਆਉਣਾ ਹੋਵੇ, ਸੁੱਖ ਸੁੱਖਣੀ ਹੋਵੇ, ਹਰ ਇੱਕ ਸੁੱਖ ਮਨਜ਼ੂਰ ਹੁੰਦੀ ਹੈ ਤੇ ਪੂਰੀ ਵੀ ਹੁੰਦੀ ਹੈ। ਦੇਖੋ ਜੀ, ਤੇ ਨਾਲ ਇਹਦੇ ਬਾਬਾ ਜੀ ਦਾ ਟੱਲਾ ਵੀ ਆ, ਉਹ ਵੀ ਤੁਹਾਨੂੰ ਦਿਖਾਉਣੇ, ਆ ਜਾਓ, ਨਾਲ ਜੁੜੇ ਰਹੋ। ਦੇਖੋ ਜੀ, ਆ ਵੀ ਬਾਬੇ ਦਾ ਟੱਲਾ ਹੈ, ਦੇਖੋ ਬਣਿਆ ਹੋਇਆ। ਆਜੋ ਆਪਾਂ ਤੁਹਾਨੂੰ ਦਿਖਾਉਣੇ ਆ ਟੱਲੇ ਦਾ ਆਲਾ ਦੁਆਲਾ ਬਣਿਆ ਹੋਇਆ, ਸਾਰਾ ਮਿੱਟੀ ਨਾਲ ਬਣਿਆ ਹੋਇਆ ਹੈ। ਦੇਖੋ ਜੀ।